ਪਿਆਰੇ ਵਿਦਿਆਰਥੀ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਲੇਖ ਰਚਨਾ ਇਤਿਹਾਸਿਕ ਸਥਾਨ ਦੀ ਯਾਤਰਾ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਲੇਖ ਰਚਨਾ ਇਤਿਹਾਸਿਕ ਸਥਾਨ ਦੀ ਯਾਤਰਾ। ਵਿਦਿਆਰਥੀਆਂ ਲਈ ਇਤਿਹਾਸਿਕ ਸਥਾਨ ਦੀ ਯਾਤਰਾ ਬਹੁਤ ਮਹੱਤਤਾ ਰੱਖਦੀ ਹੈ, ਕਿਉਂਕਿ ਇਸ ਨਾਲ ਵਿਦਿਆਰਥੀ ਨੂੰ ਅਸਲੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਉਹਨਾਂ ਨੇ ਪਹਿਲਾਂ ਪੁਸਤਕਾਂ ਰਾਹੀਂ ਜਿਹੜਾ ਗਿਆਨ ਹੈ ਉਹ ਪ੍ਰਾਪਤ ਕੀਤਾ ਹੁੰਦਾ ਹੈ, ਫਿਰ ਜਦੋਂ ਅਸਲੀ ਚੀਜ਼ਾਂ ਜਾਂ ਫਿਰ ਸਥਾਨ ਨੂੰ ਦੇਖਦੇ ਹਨ ਤਾਂ ਉਸ ਸਮੇਂ ਉਹਨਾਂ ਨੂੰ ਇਸ ਤਰ੍ਹਾਂ ਦਾ ਗਿਆਨ ਮਿਲਦਾ ਹੈ ਜੋ ਉਹ ਕਦੇ ਵੀ ਨਹੀਂ ਭੁੱਲ ਸਕਦੇ। ਪਿੱਛੇ ਜਿਹੇ ਕਾਲਜ ਦਸੰਬਰ ਦੀ ਛੁੱਟੀਆਂ ਲਈ ਬੰਦ ਹੋਣਾ ਸੀ ਤੇ ਸਾਡੇ ਪ੍ਰਿੰਸੀਪਲ ਸਾਹਿਬ ਦੀ ਪ੍ਰਵਾਨਗੀ ਨਾਲ ਸਾਡੇ ਇਤਿਹਾਸ ਦੇ ਮਤਲਬ ਹੈੱਡ ਨੇ ਸਾਡੇ ਕਾਲਜ ਦੇ ਵਿਦਿਆਰਥੀਆਂ ਨਾਲ ਭਾਰਤ ਦੇ ਇਤਿਹਾਸ ਵਿੱਚ ਮਹੱਤਤਾ ਰੱਖਣ ਵਾਲੇ ਸ਼ਹਿਰ ਆਗਰਾ ਜਾਣ ਦਾ ਪ੍ਰੋਗਰਾਮ ਬਣਾਇਆ। ਸਭਨਾਂ ਵਿਦਿਆਰਥੀਆਂ ਨੇ ਲੋੜੀਂਦੇ ਪੈਸੇ ਪ੍ਰੋਫੈਸਰ ਸਾਹਿਬ ਕੋਲੋਂ ਮਤਲਬ ਜਮ੍ਹਾਂ ਕਰਵਾ ਦਿੱਤੇ ਅਤੇ ਅਗਲੇ ਦਿਨ ਸਵੇਰੇ ਹੀ ਅਸੀਂ ਠੀਕ ਸਮੇਂ 'ਤੇ ਸਟੇਸ਼ਨ 'ਤੇ ਪੁੱਜੇ ਅਤੇ ਗੱਡੀ ਵਿੱਚ ਸਵਾਰ ਹੋ ਕੇ ਦੂਸਰੇ ਦਿਨ ਦੁਪਹਿਰ ਨੂੰ ਆਗਰੇ ਆਪਣੇ ਟਿਕਾਣੇ 'ਤੇ ਪੁੱਜ ਗਏ। ਖਾਣਾ ਖਾਧਾ ਅਤੇ ਕੱਪੜੇ ਬਦਲ ਕੇ ਸਭ ਵਿਦਿਆਰਥੀ ਬੱਸ ਰਾਹੀਂ ਆਗਰਾ ਦਾ ਲਾਲ ਕਿਲ੍ਹਾ ਦੇਖਣ ਚਲੇ ਗਏ। ਪ੍ਰੋਫੈਸਰ ਸਾਹਿਬ ਦਾ ਵਿਚਾਰ ਸੀ ਕਿ ਦਿਨੋਂ ਦਿਨ ਕਿਲ੍ਹਾ ਦੇਖ ਲਿਆ ਜਾਏ ਅਤੇ ਕਿਉਂਕਿ ਰਾਤ ਨੂੰ ਚਾਨਣੀ ਹੋਣ ਕਾਰਨ ਤਾਜ ਮਹਿਲ ਦੇਖਣ ਜਾਣਾ ਸੀ। ਕਿਲ੍ਹਾ ਦੇਖ ਕੇ ਅਸੀਂ ਬਹੁਤ ਹੈਰਾਨ ਰਹਿ ਗਏ। ਉਹ ਕਿਲ੍ਹਾ ਕਿੰਨਾ ਮਜ਼ਬੂਤ ਸੀ। ਸੱਚਮੁੱਚ ਮੁਗਲ ਬਾਦਸ਼ਾਹਾਂ ਦੇ ਭਵਨ ਨਿਰਮਾਣ ਕਲਾ ਦੇ ਪਿਆਰ ਅਤੇ ਸ਼ੱਕ ਦੀ ਉੱਥੇ ਗਵਾਹੀ ਮਿਲਦੀ ਹੈ। ਇਸ ਦੇ ਅੰਦਰ ਦੀਵਾਨੇ ਆਮ, ਦੀਵਾਨੇ ਖਾਸ ਅਤੇ ਜਹਾਂਗੀਰੀ ਮਹੱਲ ਦੇ ਖਾਸ ਦੇਖਣਯੋਗ ਹਨ। ਕਿਲ੍ਹੇ ਤਾਂ ਵਾਪਸ ਕਿਲ੍ਹੇ ਤੋਂ ਵਾਪਸ ਆ ਕੇ ਕੁਝ ਦੇਰ ਆਰਾਮ ਕੀਤਾ, ਫਿਰ ਖਾਣਾ ਖਾ ਕੇ ਬੱਸ ਰਾਹੀਂ ਤਾਜ ਮਹਿਲ ਪਹੁੰਚ ਗਏ। ਅਸੀਂ ਬਹੁਤ ਦੇਰ ਤੋਂ ਤਾਜ ਮਹਿਲ ਬਾਰੇ ਸੁਣਿਆ ਹੋਇਆ ਸੀ, ਇਸ ਨੂੰ ਦੇਖਣ ਦੀ ਤੀਬਰ ਇੱਛਾ ਸੀ। ਤਾਜ ਮਹਿਲ ਮੁਗਲ ਸਮਰਾਟ ਸ਼ਾਹ ਸ਼ਾਹਜਹਾਂ ਨੇ ਆਪਣੀ ਪਿਆਰੀ ਪਤਨੀ ਮੁਮਤਾਜ਼ ਮਹਿਲ ਦੀ ਯਾਦ ਵਿੱਚ ਬਣਵਾਇਆ ਸੀ ਅਤੇ ਇਹ ਜਮਨਾ ਦੇ ਕੰਢੇ ਬਣਵਾਇਆ ਸੀ। ਸੰਗਮਰਮਰ ਦਾ ਇਹ ਮਕਬਰਾ ਦੰਪਤੀ ਪਿਆਰ ਦੀ ਇੱਕ ਅਦੁੱਤੀ ਇਮਾਰਤ ਹੈ। ਇਹ ਭਾਰਤੀ ਇਸਤਰੀ ਦੀ ਸੁੰਦਰਤਾ ਨੂੰ ਇੱਕ ਮਹਾਨ ਸ਼ਰਧਾਂਜਲੀ ਹੈ। ਕਈਆਂ ਨੇ ਇਸ ਨੂੰ ਸੰਗਮਰਮਰ ਵਿੱਚ ਸਾਕਾਰ ਹੋਇਆ ਸੁਪਨਾ ਆਖਿਆ ਹੈ। ਤਾਜ ਦੀ ਉਸਾਰੀ ਕਰਵਾਉਣ ਦੀ ਜ਼ਿੰਮੇਵਾਰੀ ਸ਼ਿਰਾਜ ਨਿਵਾਸੀ ਉਸਤਾਦ ਈਸਾ ਨੂੰ ਸੌਂਪੀ ਗਈ ਸੀ। ਉਸ ਦੀ ਸਹਾਇਤਾ ਲਈ ਉਸਦਾ ਪੁੱਤਰ ਮੁਹੰਮਦ ਸ਼ਰੀਫ ਵੀ ਸੀ। ਇਹ ਬਾਈ ਸਾਲਾਂ ਵਿੱਚ ਪੂਰਾ ਹੋਇਆ ਸੀ ਅਤੇ ਇਸ ਉੱਤੇ ਤਿੰਨ ਕਰੋੜ ਰੁਪਇਆ ਖਰਚ ਹੋਇਆ ਸੀ। ਸਭ ਵਿਦਿਆਰਥੀ ਬੱਸ ਉੱਤੋਂ ਵਿੱਚੋਂ ਉਤਰ ਕੇ ਤਾਜ ਮਹਿਲ ਵੱਲ ਵਧੇ। ਰਾਤ ਸੀ, ਪਰ ਦੁੱਧ ਵਰਗੀ ਚਾਨਣੀ ਨਾਲ ਧੋਤਾ ਹੋਇਆ ਤਾਜ ਮਹਿਲ ਚਮਕਾ ਮਾਰ ਰਿਹਾ ਸੀ ਅਤੇ ਹਰ ਦਿਲ ਨੂੰ ਖੁਸ਼ੀ ਬਖਸ਼ਦਾ ਸੀ।
ਪਹਿਲਾਂ ਅਸੀਂ ਲਾਲ ਪੱਥਰ ਦੇ ਬਣੇ ਉੱਚੇ ਸੁੰਦਰ ਦਰਵਾਜ਼ੇ ਰਾਹੀਂ ਅੰਦਰ ਗਏ। ਇਸ 'ਤੇ ਕੁਰਾਨ ਵਿੱਚੋਂ ਆਇਤਾਂ ਲਿਖੀਆਂ ਹੋਈਆਂ ਹਨ ਅਤੇ ਸਾਨੂੰ ਸਾਹਮਣੇ ਤਾਜ ਮਹਿਲ ਦੀ ਸੁੰਦਰ ਇਮਾਰਤ ਦਿਖਾਈ ਦਿੱਤੀ। ਬਹੁਤ ਸਾਰੇ ਦੇਸ਼ੀ ਅਤੇ ਵਿਦੇਸ਼ੀ ਲੋਕ ਤਾਜ ਮਹਿਲ ਦੇਖਣ ਆਏ ਹੋਏ ਸਨ। ਚੌਂ ਪਾਸੇ ਇੱਕ ਬਾਗ ਸੀ ਅਤੇ ਮਖਮਲੀ ਘਾਹ ਵਿਛਿਆ ਹੋਇਆ ਸੀ। ਇਸ ਦੇ ਵਿਚਕਾਰ ਇੱਕ ਨਹਿਰੂ ਨਹਿਰ ਲੰਘਦੀ ਹੈ। ਨਹਿਰਾਂ ਵਿੱਚ ਫੁਹਾਰੇ ਸਨ ਅਤੇ ਦੋਹੀਂ ਪਾਸੇ ਸੰਗਮਰਮਰ ਦੇ ਸੁੰਦਰ ਰਸਤੇ ਬਣੇ ਹੋਏ ਹਨ। ਇਸ ਨਹਿਰੂ ਇਸ ਨਹਿਰ ਦੇ ਦੋਹੀਂ ਪਾਸੇ ਤਿੱਖੇ ਨੱਕਦਾਰ ਸਰ੍ਹੋਂ ਦੇ ਰੁੱਖ ਹਨ। ਲਾਲ ਪੱਥਰ ਦੇ ਇੱਕ ਦਰਵਾਜ਼ੇ ਨੂੰ ਪਾਰ ਕਰਕੇ ਅਸੀਂ ਤਾਜ ਦੇ ਅੰਦਰ ਚਲੇ ਗਏ। ਅੰਦਰ ਮੀਨਾਕਾਰੀ ਅਤੇ ਜਾਲੀ ਦਾ ਬਹੁਤ ਅਦੁੱਤੀ ਕੰਮ ਕੀਤਾ ਹੋਇਆ ਸੀ, ਜਿਸ ਨੂੰ ਦੇਖ ਕੇ ਅਸੀਂ ਬਹੁਤ ਖੁਸ਼ ਹੋਏ ਅਤੇ ਮੁਗਲ ਕਾਲ ਦੀ ਕਾਰੀਗਰੀ ਜਿਹੜੀ ਸੀ ਉਸਦੀ ਦਾਦ ਦਿੱਤੀ। ਅੰਦਰ ਡਾਟਾਂ ਦੇ ਕੰਧਾਂ ਉੱਤੇ ਕੁਰਾਨ ਸ਼ਰੀਫ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ। ਗੁੰਬਦ ਦੇ ਅੰਦਰ ਜਾਲੀਦਾਰ ਸੰਗਮਰਮਰ ਦਾ ਇੱਕ ਜੰਗਲਾ ਹੈ। ਇਸ ਦੇ ਅੰਦਰ ਮੁਮਤਾਜ਼ ਮਹਿਲ ਅਤੇ ਬਾਦਸ਼ਾਹ ਸ਼ਾਹਜਹਾਂ ਦੀ ਦੀਆਂ ਕਬਰਾਂ ਹਨ ਅਤੇ ਬਾਦਸ਼ਾਹ ਦੀ ਕਬਰ ਬੇਗਮ ਨਾਲੋਂ ਕੁਝ ਉੱਚੀ ਹੈ। ਪੌੜੀਆਂ ਉਤਰ ਕੇ ਅਸੀਂ ਤਹਿਖਾਨੇ ਵਿੱਚ ਚਲੇ ਗਏ। ਉੱਥੇ ਕਾਫੀ ਰੌਸ਼ਨੀ ਸੀ। ਅਸੀਂ ਦੇਖਿਆ ਕਿ ਇੱਥੇ ਵੀ ਬਹੁਤ ਵੇਲ ਬੂਟੇ ਅਤੇ ਮੀਨਾਕਾਰੀ ਦਾ ਕੰਮ ਕੀਤਾ ਹੋਇਆ ਹੈ। ਭਾਵੇਂ ਤਾਜ ਮਹਿਲ ਨੂੰ ਬਣਿਆ ਤਿੰਨ ਸਦੀਆਂ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਇਸ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹ ਹੁਣੇ ਹੀ ਬਣਿਆ ਹੈ। ਅਸੀਂ ਇੱਥੇ ਆਉਣਾ ਤਾਂ ਨਹੀਂ ਸੀ ਚਾਹੁੰਦੇ, ਪਰ ਰਾਤ ਕਾਫੀ ਹੋ ਗਈ ਸੀ, ਇਸ ਲਈ ਬੱਸ ਰਾਹੀਂ ਆਪਣੇ ਟਿਕਾਣੇ 'ਤੇ ਆ ਗਏ। ਦੂਜੇ ਦਿਨ ਅਸੀਂ ਮੁਗਲਾਂ ਦੀ ਭਵਨ ਉਸਾਰੀ ਦੇ ਹੋਰ ਅਦੁੱਤੀ ਨਮੂਨੇ ਦੇਖਣ ਲਈ ਫਤਿਹਪੁਰ ਸਿਕਰੀ ਚਲੇ ਗਏ ਅਤੇ ਉੱਥੇ ਕਈ ਭਵਨ ਦੇਖ ਕੇ ਮੁੜ ਵਾਪਸੀ ਲਈ ਚਾਲੇ ਪਾ ਦਿੱਤੇ। ਅਤੇ ਬੱਚਿਓ, ਇਹ ਸੀ ਆਪਣਾ ਲੇਖ ਇਤਿਹਾਸਿਕ ਸਥਾਨ ਦੀ ਯਾਤਰਾ, ਅਤੇ ਆਸ ਕਰਦੀ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।